ਹਾਂਜੀ ਕਿਸਾਨ ਵੀਰੋ, ਤੋਰੀਆ ਬੀਜ ਰਹੇ ਹਾਂ ਜੀ। ਇਹ ਤੋਰੀਆ ਹੈਗਾ ਸੱਠਾ, 60 ਤੋਂ 75 ਦਿਨਾਂ ਵਿੱਚ ਇਹ ਪੱਕ ਜਾਂਦਾ। ਹਜੇ ਸਰ੍ਹੋਂ ਦੀ ਬਿਜਾਈ ਝੋਨਾ ਵੱਢ ਕੇ ਕਰਾਂਗੇ। ਕਈ ਵੀਰ ਪੁੱਛਦੇ ਆ ਕਿ ਸਰ੍ਹੋਂ ਜਾਂ ਤੋਰੀਏ ਦਾ ਬੀਜ ਖੇਤ ਵਿੱਚ ਪੂਰਾ ਨਹੀਂ ਆਉਂਦਾ, ਕਿਉਂਕਿ ਜੇ ਪਕਾਵਾਂ ਤੋਰੀਆ ਜਾਂ ਪਕਾਵੀਂ ਸਰ੍ਹੋਂ ਦੀ ਬਿਜਾਈ ਕਰਨੀ ਹੈ ਤਾਂ 800-900 ਗ੍ਰਾਮ ਇੱਕ ਕਿੱਲੇ ਦਾ ਬੀਜ ਦਾ ਛੱਟਾ ਦੇਣਾ ਹੁੰਦਾ। ਹੁਣ ਇਸ ਦਾ ਬੀਜ ਦਾ ਛੱਟਾ ਦੇਣ ਦਾ ਤਰੀਕਾ ਇਹ ਆ ਕਿ 5-7 ਕਿਲੋ ਯੂਰੀਆ ਦੇ ਵਿੱਚ ਬੀਜ ਨੂੰ ਮਿਕਸ ਕਰ ਲਓ, ਫੇਰ ਛੱਟਾ ਪੂਰਾ ਪੂਰਾ ਬਰਾਬਰ ਆ ਜਾਂਦਾ। ਇਹ ਸਾਡਾ ਮੱਕੀ ਵਾਲਾ ਖੇਤ ਆ। ਇੱਕ ਵਾਰ ਪਹਿਲਾਂ ਰੋਟਾਵੇਟਰ ਫੇਰਿਆ ਤੇ ਫੇਰ ਬੀਜ ਦਾ ਛੱਟਾ ਦੇ ਕੇ ਉੱਪਰ ਰੋਟਾਵੇਟਰ ਫੇਰ ਦੇਣਾ। ਨਾ ਤਾਂ ਰੋਟਾਵੇਟਰ ਜ਼ਿਆਦਾ ਲਾਉਣਾ, ਨਾ ਥੋੜ੍ਹਾ, ਮਤਲਬ ਪੱਧਰਾ ਜਿਹਾ ਰੋਟਾਵੇਟਰ ਫੇਰਨਾ ਕਿ ਬੀਜ ਚੰਗੀ ਤਰ੍ਹਾਂ ਖੇਤ ਵਿੱਚ ਰਲ ਜਾਵੇ। ਜੇ ਪਕਾਵਾਂ ਤੋਰੀਆ ਬੀਜਣਾ ਤਾਂ 800 ਗ੍ਰਾਮ ਤੋਂ 1 ਕਿਲੋ ਤੱਕ ਕਿੱਲੇ ਦਾ। ਪਸ਼ੂਆਂ ਦੇ ਚਾਰੇ ਲਈ ਵੀ ਅਸੀਂ ਤੋਰੀਆ ਬੀਜਿਆ, ਉਹ 2 ਤੋਂ 2.5 ਕਿਲੋ ਕਿੱਲੇ ਦਾ ਬੀਜਿਆ। ਇਹ ਬੀਜ ਬਰੀਕ ਬਹੁਤ ਹੁੰਦਾ, ਇਸ ਲਈ ਯੂਰੀਆ ਵਿੱਚ ਮਿਲਾ ਕੇ ਛੱਟਾ ਵਧੀਆ ਆ ਜਾਂਦਾ। ਇੱਕ ਮੁੱਠੀ ਦੇ ਚਾਰ ਪੰਜ ਅਛਾਣੇ ਕਰ ਲਈਦੇ ਆ। ਆਪਾਂ ਤਾਂ ਇਸ ਤਰੀਕੇ ਨਾਲ ਤੋਰੀਏ ਜਾਂ ਸਰ੍ਹੋਂ ਦੀ ਬਿਜਾਈ ਕਰਦੇ ਹਾਂ। ਬਾਕੀ ਹਰ ਇੱਕ ਕਿਸਾਨ ਦਾ ਆਪੋ ਆਪਣਾ ਤਰੀਕਾ ਹੁੰਦਾ।